ਸਰਦਾਰ ਕਮਲਜੀਤ ਸਿੰਘ ਕੰਗ, ਉਹਨਾਂ ਦੇ ਭਰਾ ਜੈਪੀ ਕੰਗ ਜੀ, ਜਿਨ੍ਹਾਂ ਨੇ ਪੱਚੀ ਹਜ਼ਾਰ ਦੇ ਵੱਡੇ ਯੋਗਦਾਨ ਦਿੱਤੇ ਨੇ ਇਹਨਾਂ ਖੇਡ ਮੇਲਿਆਂ ਦੇ ਲਈ।
ਤੇਰਾਂ, ਚੌਦਾਂ, ਪੰਦਰਾਂ ਫਰਵਰੀ ਦੇ ਮੈਚ ਹੈ ਜੀ। ਕੱਲ੍ਹ ਨੂੰ ਅਕੈਡਮੀਆਂ ਦੇ ਮੈਚ ਹੋਣਗੇ ਕਹਿੰਦੇ, ਤੇ ਵਧੀਆ ਮੈਚ ਹੋਣਗੇ।
ਔਰ ਨਾਲ ਹੀ ਗੁਰਮੇਲ ਸਿੰਘ ਜੀ ਮਿੱਠਾ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਗਰਾਊਂਡ ਦੇ ਵਿੱਚ ਜ਼ਰੂਰ ਸਟੇਜ ਤੇ ਬਿਰਾਜਮਾਨ ਹੋ ਜਾਣ।
ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧਨੌਲਾ ਕਬੱਡੀ ਦੇ ਮੈਚ ਹੈ ਜੀ। ਸ਼ਹੀਦ
ਉਹ ਸਟੇਜ ਦੇ ਸੱਜੇ ਪਾਸੇ ਖੜੇ ਨੇ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਮਲਜੀਤ ਸਿੰਘ ਕੰਗ।
ਸਰਦਾਰ ਭਗਤ ਸਿੰਘ ਸਪੋਰਟ ਸਟੇਡੀਅਮ ਧਨੌਲਾ, ਪੱਕਾ ਬਾਗ ਧਨੌਲਾ ਜੀ।
ਔਰ ਨਾਲ ਹੀ ਕਹਿੰਦੇ ਧਨੌਲੇ ਪਿੰਡ ਵਾਲਾ ਕਬੱਡੀ ਪਾ ਰਿਹਾ। ਲੈ ਵੀ ਸਤਨਾਮ, ਜਦੋਂ ਕਹਿੰਦੇ ਧਨੌਲੇ ਪਿੰਡ ਦੀ ਗੱਲ ਚੱਲਦੀ ਹੈ ਤੇ ਜਾਗਰ Singh Dhillon kabaddi coach ਦੀ ਗੱਲ ਜ਼ਰੂਰ ਚੱਲਦੀ ਹੈ, ਜਿਹੜਾ ਜਾਗਰ ਸੈਟਲ ਹੋ ਗਿਆ ਕੈਨੇਡਾ ਦੇ ਵਿੱਚ, ਤੇ ਉਹਨਾਂ ਦਾ ਭਰਾ ਮੇਜਰ ਸਿੰਘ ਢਿੱਲੋਂ ਸਟੇਜ ਤੇ ਬਿਰਾਜਮਾਨ ਨੇ, ਸਟੇਜ ਦਾ ਸ਼ਿੰਗਾਰ ਬਣੇ ਹੋਏ ਨੇ, ਉਹਨਾਂ ਦਾ ਗਹਿ ਕਦਮਾਂ ਧੰਨਵਾਦ।
ਵੀਡੀਓ ਕਰ ਦਿਓ share. YouTube channel farmer P B ਉੱਨੀ ਹੈ ਜੀ ਆਪਣਾ। ਲਓ ਮਿੱਤਰੋ, ਜੱਫਾ ਦੇਖੋ, ਦੇ ਸਕਦੇ।
ਜਾਗਰ ਸਿੰਘ ਢਿੱਲੋਂ ਕੈਨੇਡਾ ਦੇ ਵਿੱਚ ਸੈਟਲ ਹੋ ਗਿਆ।
ਵੀਡੀਓ ਕਰ ਦਿਓ ਸ਼ੇਅਰ ਦੱਬ ਕੇ।
ਕਬੱਡੀ ਦਾ ਆਪਾਂ ਗੱਲ ਕਰੀਏ ਨੀਂਹ ਰੱਖਣ ਵਾਲਾ ਜਾਗਰ ਸਿੰਘ ਢਿੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਨੇ। ਉਹਨਾਂ ਦੇ ਭਰਾ ਜੀ ਸਰਦਾਰ major Singh Dhillon. Mike over to ground. ਵਾਹ ਜੀ ਵਾਹ, ਬਹੁਤ ਪਿਆਰੇ ਬੋਲ ਬੋਲਦਾ ਮੇਰਾ ਵੀਰ ਸਟੇਜ ਤੋਂ, ਬਹੁਤ ਬਹੁਤ ਧੰਨਵਾਦ। ਆਓ ਫਿਰ ਤੱਕੀਏ ਨਜ਼ਾਰਾ ਕਬੱਡੀ ਦਾ। ਸੇਵਾ ਜਿੰਦੜੀਏ ਧਰਮ ਦੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਜਿਨ੍ਹਾਂ ਧਰਮ ਦੀ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਕੁਰਬਾਨੀਆਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
ਲਓ ਬਈ ਮਿੱਤਰੋ, ਦੇਖ ਸਕਦੇ ਹੋ ਮੈਚ, ਮੁੰਡਾ ਆ ਗਿਆ ਜੀ। ਮੈਚ ਸਮਾਪਤ ਹੈ ਜੀ।
ਚੱਲਦਾ ਹੋਇਆ ਮੈਚ ਸਮਾਪਤ ਹੈ ਜੀ।
ਹੁਣ ਦੇਖਦੇ ਹਾਂ ਵੀ ਕਿਹੜਾ ਦਾ ਮੈਚ ਪੈਂਦਾ।
ਰਾਜੇ, ਕਿਹੜੀ ਟੀਮ ਜਿੱਤ ਗਈ ਬਾਈ?
ਭੋਗੋਵਾਲ ਦੀ ਟੀਮ ਜਿੱਤ ਗਈ ਆ ਬਾਈ।
ਭੋਗੋਵਾਲ ਦੀ ਟੀਮ ਜਿੱਤ ਗਈ ਜੀ, ਨੋਟ ਕਰ ਲਿਓ। ਅਗਲੀਆਂ ਟੀਮਾਂ ਪੁੱਜੋ ਜੀ ਗਰਾਊਂਡ 'ਚ, ਅਗਲੀਆਂ ਟੀਮਾਂ ਟਾਈਆਂ ਕੱਢ ਦਿਓ ਜੀ।
ਬਾਈ ਜੀ ਟਾਈਆਂ ਪੈਣ ਲੱਗੀਆਂ, ਇੱਕ ਮਿੰਟ ਕਾਕੇ ਬਈ। ਬਾਈ ਟਾਈਆਂ ਪੈਣ ਲੱਗੇ ਨੇ, ਜਿਹਨੂੰ ਕਿਸੇ ਨੂੰ ਐਗਜ਼ੌਸ਼ਨ ਹੈ ਤਾਂ ਆ ਕੇ ਦੇਖ ਸਕਦੇ ਆ ਬਈ, ਟਾਈਆਂ ਪਾਉਣ ਲੱਗਿਆ ਸੀ ਬਈ।
ਟਾਈਆਂ ਕੱਢ ਰਹੇ ਜੀ,
ਸੈਕਿੰਡ ਰਾਊਂਡ ਦੀਆਂ ਅਸੀਂ ਟਾਈਆਂ ਪਾਉਣ ਲੱਗਿਆਂਗੇ, ਜੇ ਕਿਸੇ ਖਿਡਾਰੀ ਵੀਰ ਨੂੰ ਐਗਜ਼ੌਸ਼ਨ ਹੈ ਤਾਂ ਉਹ ਆ ਕੇ ਦੇਖ ਸਕਦਾ ਬਈ।
ਦੇਖੋ ਜੀ।
ਟਾਈਆਂ ਪਾਉਣ ਲੱਗਿਆਂਗੇ ਅਗਲੇ ਰਾਊਂਡ ਦੀਆਂ, ਪੰਜਾਹ ਕਿਲੋ ਦੀਆਂ ਸੈਕਿੰਡ ਰਾਊਂਡ ਦੀਆਂ। ਲੈ ਵੀ ਬੱਬੂ, ਦੇਖ ਕੇ ਪਾ ਦੀ ਭਰਾਵਾ, ਨਹੀਂ ਕਰਨਾ ਵੀ ਹੈ ਨਹੀਂ ਆਪਾਂ ਨੇ ਬਈ ਯਾਰ, ਇਹਨਾਂ ਦੀ ਮਿਹਨਤ ਆ ਬਈ। ਆ ਜਾਓ ਬਈ, ਇੱਕ ਜਣਾ ਬੰਦਾ ਇੱਥੋਂ ਪਰਚੀ ਚੱਕ ਲਓ, ਦੋ ਪਰਚੀ ਚੱਕ ਲਓ ਭਰਾਵੋ।
ਵੀਡੀਓ ਕਰ ਦਿਓ ਸ਼ੇਅਰ, ਲਾਈਕ।
ਲਓ ਜੀ, ਜਿਹੜਾ ਪਹਿਲਾ ਮੈਚ ਆ ਦੂਜੇ ਰਾਊਂਡ ਦਾ ਪਹਿਲਾ ਮੈਚ, ਬੱਬੂ ਬੋਲੀ ਮਾੜਾ ਜਿਹਾ ਕੀ ਆ ਬਈ ਯਾਰ। ਬਰਨਾਲਾ ਤੇ ਮਹਿਲ ਕਲਾਂ ਬਈ, ਦੋਨੇ ਟੀਮਾਂ ਆ ਜਾਓ ਬਈ, ਬਹੁਤ ਹੀ ਫਸਵਾ ਮੈਚ ਆ, ਪਰ ਮੈਚ ਤਾਂ ਸਾਰੇ ਵਧੀਆ ਲੱਗਿਆ।
ਬਰਨਾਲਾ ਮਤੇ ਮਹਿਲ ਕਲਾਂ,
ਬਰਨਾਲਾ ਤੇ ਮਹਿਲ ਕਲਾਂ ਜਲਦੀ ਨਾਲ ਆ ਜਾਓ, ਦੂਜਾ ਮੈਚ ਆਪਾਂ ਜ਼ਰੂਰ ਜ਼ਰੂਰ ਬੋਲ ਦਈਏ। ਬਰਨਾਲਾ ਤੇ ਮਹਿਲ ਕਲਾਂ ਪਹਿਲਾ ਮੈਚ ਖੇਡਿਆ ਜਾਣਾ ਹੈ।
ਆ ਜਾਓ ਬਈ, ਬਰਨਾਲਾ ਤੇ ਮਹਿਲ ਕਲਾਂ ਦੂਸਰਾ ਮੈਚ ਵੀ ਦੱਸ ਦੀ ਬੱਬੂ ਕੀ ਆ ਬਈ। ਸਾਡਾ ਬੱਬੂ ਭਰਾ ਬਹੁਤ ਵੱਡੀਆਂ ਸੇਵਾਵਾਂ ਨਿਭਾਉਂਦਾ, ਟਾਈਆਂ ਪਾਉਂਦਾ ਮੇਰਾ ਭਰਾ, ਤੇ ਨਾਲ ਹੀ ਬੱਬੂ ਦੂਜਾ ਭਾਈ ਸਾਡਾ।
ਕਰ ਦਿਓ ਸ਼ੇਅਰ ਜੀ ਦੱਬ ਕੇ।
ਭੂੰਦੜ ਤੇ ਭੋਗੀਵਾਲ ਬਈ, ਦੂਜਾ ਮੈਚ ਹੋਣਾ ਜਿਹੜਾ ਭੂੰਦੜ ਤੇ ਭੋਗੀਵਾਲ।
ਤੇ ਭੋਗੀਵਾਲ।
ਸਾਰੇ ਮੈਚ ਕਹਿੰਦੇ ਬਈ ਸਿਰੇ ਦੇ ਮੈਚ ਹੋਣਗੇ, ਸਾਰੇ ਮੈਚ ਕਹਿੰਦੇ ਓਪਨ ਤੋਂ ਵੱਧ ਨਜ਼ਾਰਾ ਆਊਗਾ। ਦਰਸ਼ਕ ਵੀਰੋ ਬੈਠੇ ਰਹੋ, ਬਹੁਤ ਹੀ ਫਸਦੀਆਂ ਟੀਮਾਂ ਆਈਆਂ ਨੇ, ਪਰ ਟੀਮਾਂ ਭਾਵੇਂ ਥੋੜੀਆਂ ਆਈਆਂ ਨੇ ਪਰ ਸਿਰੇ ਦੀਆਂ ਆਈਆਂ ਨੇ ਬਈ, ਸਿਰੇ ਦੀਆਂ ਟੀਮਾਂ ਆਈਆਂ ਨੇ ਭੂੰਦੜ ਤੇ ਭੋਗੀਵਾਲ, ਬਰਨਾਲਾ ਤੇ ਮਹਿਲ ਕਲਾਂ।
ਲਓ ਮਿੱਤਰੋ, ਦੇਖ ਸਕਦੇ ਹੋ ਵੀਡੀਓ ਜੀ।
ਲੈ ਵੀ ਬੱਬੂ, ਤੀਜਾ ਮੈਚ ਕਿਹੜਾ ਬਈ ਦੱਸ ਦੇ ਬਾਈ।
ਲੋਪੋ ਤੇ ਧਨੌਲਾ ਬਾਈ, ਲੋਪੋ ਤੇ ਧਨੌਲਾ ਤੀਜਾ ਮੈਚ ਜਿਹੜਾ ਖੇਡਿਆ ਜਾਣਾ ਦੂਜੇ ਰਾਉਂਡ ਦਾ, ਲੋਪੋ ਤੇ ਧਨੌਲਾ।
ਧਨੌਲਾ।
ਅਗਲਾ ਮੈਚ ਦੱਸੀ ਬਈ, ਦੋ ਟੱਪੇ ਭਰਾਵਾ। ਚੌਥਾ ਮੈਚ ਹੋਣਾ ਬਈ ਗਿੱਲ ਗਿੱਲ ਕਲਾਂ ਤੇ ਕੋਲਡ ਸਾਪਾ ਬਈ।
ਗਿੱਲ ਕਲਾਂ ਤੇ ਕੋਲਡ ਸਾਪਾ।
ਯੂਪੀ ਬਦਰਾ ਨੂੰ ਜਿਹੜੀ ਬਾਈ ਆ ਬਈ, ਗਿੱਲ ਕਲਾਂ ਤੇ ਕੋਲਡ ਛਾਪਾ ਬਈ, ਬਹੁਤ ਹੀ ਫਸਦੇ ਮੈਚ ਆ ਜੀ। ਜਿਹੜੇ ਪਹਿਲਾ ਮੈਚ ਖੇਡਿਆ ਜਾਣਾ ਵੀ ਬਰਨਾਲਾ ਤੇ ਮਹਿਲ ਕਲਾਂ ਬਈ, ਦੋਨੇ ਟੀਮਾਂ ਆ ਜਾਓ ਬਈ ਯਾਰ, ਬਰਨਾਲਾ ਤੇ ਮਹਿਲ ਕਲਾਂ।
ਦੇਖੀ ਜਾਂਦੇ ਕੀ ਬਣਦਾ ਜੀ। ਬਰਨਾਲਾ ਤੇ ਮਹਿਲ ਕਲਾਂ, ਛੋਟੇ ਵੇਟਾਂ ਦੀ ਮੈਚ ਹੈ ਜੀ। ਪੰਜਾਹ ਕਿੱਲੋ, ਪੰਜਾਹ ਕਿੱਲੋ, ਪੰਜਾਹ ਕਿੱਲੋ।
ਬਰਨਾਲਾ ਤੇ ਮਹਿਲ ਕਲਾਂ ਬਈ, ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਾ ਬਿਨਾਂ ਕਿਸੇ ਦੇਰੀ ਤੋਂ।
ਬਰਨਾਲਾ ਤੇ ਮਹਿਲ ਕਲਾਂ, ਮੇਰੀ ਬੇਨਤੀ ਹੈ ਕਿ ਵਾਜਾਂ ਮਾਰੀਆਂ, ਬੁਲਾਏ ਕਈ ਵਾਰੀ ਤੇ ਕਿਸੇ ਨੇ ਮੇਰੀ ਗੱਲ ਨਾ ਸੁਣੀ। ਬਰਨਾਲਾ, ਮਹਿਲ ਕਲਾਂ ਦੋਨੋਂ ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ ਬਿਨਾਂ ਕਿਸੇ ਦੇਰੀ ਤੋਂ। ਔਰ ਨਾਲ ਹੀ ਇਸ ਤੋਂ ਬਾਅਦ ਸਾਡੇ ਵਿਚਕਾਰ ਪਹੁੰਚੇ ਡਿਗਨਿਟਰੀਜ਼, ਆਪਾਂ ਉਹਨਾਂ ਦਾ ਸਨਮਾਨ ਕਰਨ ਜਾ ਰਹੇ ਹਾਂ।
ਲਓ ਜੀ, ਮਤਲਬ ਮੈਚ ਚੱਲ ਪਿਆ, ਤੁਹਾਨੂੰ ਦਿਖਾਵਾਂਗੇ, ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ।
ਸਰਦਾਰ ਅਮਰਜੀਤ ਸਿੰਘ ਜੀ ਚੀਮਾ ਸਾਹਿਬ, ਚੇਅਰਮੈਨ ਪੰਜਾਬ ਪਬਲਿਕ ਸਕੂਲ ਬਰਨਾਲਾ, ਉਹਨਾਂ ਦਾ।
ਜਦੋਂ ਮੈਚ ਚੱਲ ਪਿਆ ਉਦੋਂ ਦਿਖਾਵਾਂਗੇ।